ਹੈਲੋ ਜੀ, sat Shri akal ਜੀ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਇੱਥੇ ਹੋ ਚੁੱਕੀ ਹੈ ਸਵੇਰ ਦੀ ਗੁੱਡ ਮਾਰਨਿੰਗ। ਬੱਚੇ ਆਪਣੇ ਹਲੇ ਸੋ ਰਹੇ ਨੇ ਤੇ ਮੈਂ ਲੱਗੀ ਹੋਈ ਸੀ ਇੱਥੇ ਚਾਹ ਪੀਣ। ਮੈਂ ਕਿਹਾ ਬੱਚਿਆਂ ਨੂੰ ਆਪਾਂ ਬਾਅਦ 'ਚ ਜਗਾਵਾਂਗੇ।
ਹੈਲੋ ਜੀ, sat Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਲਓ ਜੀ, ਸਵੇਰ ਦਾ ਟਾਈਮ ਹੋ ਗਿਆ, ਤਕਰੀਬਨ ਸਾਢੇ ਸੱਤ ਹੋ ਗਏ। ਮੈਂ ਲੱਗੀ ਹਾਂ ਕਿਚਨ ਦੇ ਕੰਮ ਕਰਨ ਤੇ ਬੇਟੀ ਲੱਗੀ ਹੋਈ ਅੱਜ ਸਫਾਈ ਕਰਨ, ਕਿਉਂਕਿ ਅੱਜ ਆਉਣਾ ਆਪਣੇ ਅੱਜ ਆਪਣੇ ਆਉਣੇ ਨੇ ਗੈਸਟ, ਯਾਨੀ ਆਪਣੇ ਆਉਣੇ ਪੇਕਿਆਂ ਤੋਂ ਮੇਰੇ ਤਾਇਆ ਜੀ ਆਉਣੀ ਤੇ ਉਹਨਾਂ ਨੇ ਆਉਣਾ। ਤੇ ਬਸ ਮੈਂ ਲੱਗੀ ਹੋਈ ਹਾਂ ਹੁਣ ਕਿਚਨ ਦੇ ਵਿੱਚ। ਇਹ ਬਣਾਇਆ ਦਲੀਆ ਇਹਨਾਂ ਦੇ ਪਾਪਾ ਦੇ ਲਈ, ਫਿਰ ਆਪਾਂ ਬਣਾਵਾਂਗੇ ਰੋਟੀ। ਤੇ ਬੱਚੇ ਲੱਗੇ ਹੋਏ ਨੇ ਸਫਾਈ 'ਚ ਤੇ ਉੱਧਰ ਮੈਂ ਕੱਪੜੇ ਧੋ ਤੇ, ਇੱਕ ਗੇੜੇ ਦੇ ਕੱਪੜੇ ਨੇ ਜਿਹੜੇ ਮੈਂ ਧੋਤੇ ਨੇਗੇ ਤੇ ਬਾਹਰ ਪਾਤੇ ਤਾਰਾਂ ਤੇ, ਤੇ ਬਸ ਦੂਜੇ ਆਪਣੇ ਮਸ਼ੀਨ 'ਚ ਪਾਏ ਪਏ ਨੇ।
ਹਾਂਜੀ, ਇੱਥੇ ਮੈਂ ਲੱਗੀ ਹੋਈ ਸੀਗੀ ਕਿਚਨ ਦੇ ਕੰਮ ਕਰਨ ਅਤੇ ਬੇਟੀ ਲੱਗੀ ਹੋਈ ਸੀ ਝਾੜੂ ਲਗਾਉਣ ਸਾਰਾ, ਅਤੇ ਦੂਜੀ ਬੇਟੀ ਵੀ ਉਹਦੇ ਨਾਲ ਨਾਲ ਹੈਲਪ ਕਰਵਾ ਰਹੀ ਸੀ, ਜਿਵੇਂ ਕਿ ਅੱਜ ਆਉਣਾ ਸੀਗਾ ਤਾਇਆ ਜੀ ਨੇ, ਤਾਂ ਕਰਕੇ ਹੈ ਨਾ। ਅਤੇ ਸਾਨੂੰ ਇੱਦਾਂ ਸੀਗਾ ਵੀ ਚਲੋ ਜਲਦੀ ਜਲਦੀ ਆਪਣੇ ਜਿਹੜੇ ਕੰਮ ਨੇ ਆਪਾਂ ਖਤਮ ਕਰ ਲਈਏ। ਮੈਂ ਕਿਚਨ ਦੇ ਕੰਮ ਨੂੰ ਲੱਗ ਗਈ ਸੀਗੀ ਅਤੇ ਬੱਚੇ ਆਪਣਾ ਇੱਧਰ ਲੱਗ ਗਏ ਸੀ ਕਰਨ। ਅਤੇ ਥੋੜ੍ਹੀ ਜਿਹੀ ਮੇਰੀ ਤਬੀਅਤ, ਜਿਵੇਂ ਤੁਹਾਨੂੰ ਪਤਾ ਹੀ ਆ ਨਾ, ਵੀ ਖਰਾਬ ਚੱਲ ਰਹੀ ਸੀਗੀ, ਤਾਂ ਕਰਕੇ ਬੱਚੇ ਮੇਰੀ ਹੈਲਪ ਬਹੁਤ ਜ਼ਿਆਦਾ ਕਰਾਉਂਦੇ ਨੇ ਅਤੇ ਇੱਥੇ ਛੋਟੇ ਛੋਟੇ ਕੰਮ ਨੇ ਜਿਹੜੇ ਕਰਵਾਉਂਦੀਆਂ ਰਹਿੰਦੀਆਂ ਨੇ ਮੇਰੇ ਨਾਲ ਇੱਦਾਂ ਦੇ। ਇਹ ਲੱਗੇ ਹੋਏ ਸੀ, ਇਹਨਾਂ ਨੇ ਬੈੱਡ ਸ਼ੀਟ ਵਿਛਾਤੀ, ਨਾਲ ਹੀ ਆਪਦੇ ਉਹਨਾਂ ਦੇ ਪਿੱਲੋ ਕਵਰ ਨੇ ਜਿਹੜੇ ਉਹ ਇਹਨਾਂ ਨੇ ਚੇਂਜ ਕਰਤੇ ਸੀਗੇ, ਅਤੇ ਛੋਟਾ ਜਿਹੜਾ ਆਪਣਾ ਬੈੱਡ ਆ ਸਿੰਗਲ, ਉਹ ਵੀ ਇਹਨਾਂ ਦੀ ਬੈੱਡ ਸ਼ੀਟ ਜਿਹੜੀ ਚੇਂਜ ਕਰਤੀ ਸੀ। ਲਓ ਜੀ, ਰੂਮ ਹੋ ਗਿਆ ਆਪਣਾ ਬਿਲਕੁਲ ਕਲੀਨ। ਕਮੈਂਟ ਕਰਕੇ ਦੱਸਿਓ ਤੁਹਾਨੂੰ ਨਿਊ ਬੈੱਡ ਸ਼ੀਟ ਕਿੱਦਾਂ ਦੀ ਲੱਗੀ। ਅਤੇ ਇੱਥੇ ਨਾ ਨੂਰ ਨੂੰ ਜਦੋਂ ਪਤਾ ਲੱਗ ਗਿਆ ਵੀ ਨਿਊ ਬੈੱਡ ਸ਼ੀਟ ਆ ਜਿਹੜੀ ਵਿਛਾਤੀ, ਉਹ ਨਾਲ ਦੀ ਨਾਲ ਆ ਕੇ ਨਾ ਛਾਲਾਂ ਹੀ ਮਾਰਨ ਲੱਗ ਗਈ ਸੀ। ਇੱਥੇ ਇਹਨੂੰ ਬਹੁਤ ਚਾਅ ਚੜ੍ਹਦਾ ਜਦੋਂ ਕੋਈ ਵੀ ਨਵੀਂ ਚੀਜ਼ ਆਪਾਂ ਵਿਛਾਉਂਦੇ ਹਾਂ ਜਾਂ ਕੁਛ ਵੀ ਹੈ ਨਾ ਹੋਵੇ।
ਹੈਲੋ ਜੀ, sat Shri akal ਜੀ ਸਾਰਿਆਂ ਨੂੰ। ਲਓ ਜੀ, ਆਪਣੀ ਹੋ ਗਈ ਤਿਆਰੀ, ਆਪਾਂ ਤਿਆਰ ਹੋ ਗਏ ਤੇ ਇਧਰੋਂ ਨੂਰ ਨੇ ਪਾਉਣੀ ਆ ਨਵੀਂ ਫਰਾਕ। ਕਹਿੰਦੀ ਨਾਨੂ ਉਹਨਾਂ ਨੇ ਆਉਣਾ, ਮੈਂ ਨਵੀਂ ਫਰਾਕ ਪਾਉਣੀ ਆ, ਮੈਨੂੰ ਫਰਾਕ ਦਿਓ। ਇਹਨੂੰ ਹੁਣ ਕਾਹਲੀ ਲੱਗੀ ਪਈ ਆ ਤੇ ਟਾਈਮ ਹੋ ਗਿਆ ਗਿਆਰਾਂ ਵੱਜ ਗਏ। ਹੁਣੀ ਹੁਣੀ ਫੋਨ ਲਾ ਕੇ ਹਟੀ ਆਂ। ਹਾਂਜੀ, ਹੁਣੀ ਹੁਣੀ ਫੋਨ ਲਾ ਕੇ ਹਟੀ ਆਂ ਮੈਂ ਤੇ ਕਹਿੰਦੇ ਵੀ ਬਾਰਾਂ ਵੱਜ ਜਾਣਗੇ ਉਹਨਾਂ ਨੂੰ ਆਉਂਦਿਆਂ ਨੂੰ। ਤੇ ਇਹ ਹੋਇਆ ਕਿ ਆਪਣੇ ਨਾਲ ਨਾਲ ਤਾਂ ਪਾਪਾ ਜੀ ਲਿਆਏ ਸਬਜ਼ੀ ਵਗੈਰਾ ਤੇ ਨਾਲ ਹੀ ਇਹਨਾਂ ਦੇ ਪਾਪਾ ਲਿਆ ਕੇ ਉਹਨਾਂ ਨੇ ਰੱਖਤੀ ਸੇਮ ਸੇਮ ਸਬਜ਼ੀ, ਨਾਲੇ ਲੱਸੀ ਲਿਆਏ, ਆਲੂ ਤੇ ਮਟਰ ਵਗੈਰਾ ਸਾਰਾ ਕੁਛ ਹੈ ਨਾ। ਜਿੰਨਾ ਸਮਾਨ ਪਾਪਾ ਜੀ ਲੈ ਕੇ ਆਏ, ਉਨਾ ਹੀ ਉਹ ਲਿਆਏ। ਤੇ ਪਾਪਾ ਜੀ ਹੁਣੀ ਆ ਕੇ ਬੈਠੇ ਨੇਗੇ, ਹੁਣ ਲੱਗਦੇ ਆਪਾਂ ਸਬਜ਼ੀ ਦੀ ਤਿਆਰੀ ਕਰਨ। ਤੇ ਇੱਧਰੋਂ ਮੈਂ ਕੱਪੜੇ ਹਲੇ ਮਸ਼ੀਨ 'ਚ ਇੱਕ ਗੇੜੇ ਦੇ ਪਾਏ ਪਏ ਨੇ, ਆਪਾਂ ਇਹਨੇ ਕੱਪੜੇ ਪਾਉਣੇ ਆਂਗੇ। ਤੇ ਚਲੋ ਜੀ, ਆਪਾਂ ਇਹਨੇ ਲੱਗਦੇ ਆ ਸਬਜ਼ੀ ਸੁਬਜ਼ੀ ਦੀ ਤਿਆਰੀ ਕਰਨ। ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ ਤੇ ਫੁੱਲ ਵਾਚ ਜ਼ਰੂਰ ਕਰਿਓ।
ਹਾਂਜੀ, ਇੱਥੇ ਮੈਂ ਘਰ ਦੇ ਕੰਮ ਤਕਰੀਬਨ ਸਾਰੇ ਕਰ ਲਏ ਸੀਗੇ ਖਤਮ ਅਤੇ ਮੈਂ ਲੱਗੀ ਹੋਈ ਸੀ ਸਬਜ਼ੀ ਬਣਾਉਣ, ਮਟਰ ਪਨੀਰ ਦੀ ਸਬਜ਼ੀ ਜਿਹੜੀ ਮੈਂ ਬਣਾਉਣੀ ਸੀ। ਨਾਲ ਬਣਾਉਣੇ ਸੀਗੇ ਮੈਂ ਰਾਈਸ ਅਤੇ ਦਹੀਂ ਵਗੈਰਾ 'ਚ ਆਪਾਂ ਨੇ ਬੂੰਦੀ ਵਗੈਰਾ ਪਾ ਕੇ ਨਾ ਦਹੀਂ ਆਪਾਂ ਨੇ ਸਾਰਾ ਤਿਆਰ ਕਰਕੇ ਵੀ ਨਾਲ ਦੀ ਨਾਲ ਮੈਂ ਰੱਖ ਲੂੰਗੀ ਹੈ ਨਾ, ਜਦੋਂ ਨੂੰ ਵੀ ਆਪਣੇ ਤਾਇਆ ਜੀ ਹੁਣੀ ਆਉਣਗੇ ਨਾ, ਉਹਨਾਂ ਦੇ ਆਉਂਦੇ ਤੱਕ ਮੇਰਾ ਸਾਰਾ ਕੰਮ ਆ ਵੀ ਮੈਂ ਆਪਣਾ ਖਤਮ ਕਰ ਲਾਂ, ਸਬਜ਼ੀ ਵਗੈਰਾ ਬਣਾ ਕੇ ਰੱਖ ਲਾਂ, ਕਿਉਂਕਿ ਨਾ ਜਦੋਂ ਆਉਂਦੇ ਨੇ ਵੀ ਚਲੋ ਆਪਾਂ ਨਾ ਉਨਾ ਟਾਈਮ ਮੇਰਾ ਕਿਚਨ 'ਚ ਨਹੀਂ ਲੱਗੂਗਾ, ਵੀ ਥੋੜ੍ਹਾ ਮੋਟਾ ਟਾਈਮ ਆਪਾਂ ਜਿਹੜਾ ਹੈਗਾ ਉਹਨਾਂ ਕੋਲ ਬਹਿ ਜਾਂਗੇ ਹੈ ਨਾ, ਗੱਲਬਾਤ ਕੋਈ ਹੋ ਜਾਂਦੀ ਆ ਹੈ ਨਾ, ਤਾਂ ਕਰਕੇ। ਅਤੇ ਮੈਂ ਕਿਹਾ ਸਬਜ਼ੀ ਵਗੈਰਾ ਮੈਂ ਬਸ ਤੜਕਾ ਲਗਾ ਕੇ ਰੱਖ ਦੂੰ, ਨਾਲ ਦੀ ਨਾਲ ਮੈਂ ਰਾਈਸ ਵੀ ਬਣਾ ਦੇਣੇ ਆ, ਕਿਉਂਕਿ ਗਰਮੀ ਇਹ ਤਾਂ ਹੈ ਨਹੀਂ ਵੀ ਠੰਡੇ ਹੋ ਜਾਣਗੇ ਜਾਂ ਕਿਵੇਂ ਹੈ ਨਾ। ਅਤੇ ਟਾਈਮ ਉਹਨਾਂ ਨੂੰ ਮੈਂ ਪੁੱਛ ਲਿਆ ਸੀ, ਗਿਆਰਾਂ ਟਾਈਮ ਵੱਜ ਗਏ ਸੀਗੇ ਜਿਸ ਟਾਈਮ ਮੈਂ ਸਬਜ਼ੀ ਬਣਾਉਣ ਲੱਗੀ ਹਾਂ, ਅਤੇ ਸਵਾ ਬਾਰਾਂ ਵਜੇ ਤੱਕ ਉਹ ਸਾਡੇ ਕੋਲ ਆ ਆ ਚੁੱਕੇ ਸੀਗੇ, ਜਾਣੀ ਉਦੋਂ ਤੱਕ ਮੇਰਾ ਜਿਹੜਾ ਸਾਰਾ ਕੰਮ ਖਤਮ ਹੋ ਗਿਆ ਸੀ। ਅਤੇ ਮੈਂ ਆਟਾ ਆਟਾ ਅਤੇ ਸ਼ਾਇਦ ਰੋਟੀ ਰਹਿ ਗਈ ਸੀ, ਹਾਂਜੀ, ਮੇਰੇ ਉਹਨਾਂ ਦੇ ਆਉਂਦਿਆਂ ਤੱਕ। ਮੈਂ ਕਿਹਾ ਨਾ ਸਿੱਕਰੀ ਆ ਜਾਂਦੀ ਆਟੇ 'ਤੇ, ਮੈਂ ਤਾਂ ਕਰਕੇ ਨਾ ਆਟਾ ਇੱਥੇ ਨਹੀਂ ਗੁੰਨਿਆ ਸੀਗਾ। ਅਤੇ ਲਓ ਜੀ, ਬਸ ਇੱਥੇ ਆਪਣੀ ਆਲਮੋਸਟ ਸਾਰੀ ਤਿਆਰੀ ਹੋ ਗਈ। ਦੇਖੋ, ਮੈਂ ਸਬਜ਼ੀ ਵੀ ਬਣਾਤੀ ਅਤੇ ਨਾਲ ਦੀ ਨਾਲ ਮੈਂ ਇੱਥੇ ਚਾਵਲ ਨੇ ਜਿਹੜੇ ਉਹ ਬਣਾਉਣੇ ਰੱਖਤੇ ਸੀ। ਥੋੜ੍ਹੇ ਜਿਹੇ ਮੈਂ ਇਹਦੇ ਵਿੱਚ ਮਟਰ ਪਾਤੇ ਸੀਗੇ, ਚੌਲਾਂ 'ਚ ਨਾ ਮਟਰ ਸੋਹਣੇ ਲੱਗਦੇ ਪਾਏ ਹੋਏ।
ਹੈਲੋ ਜੀ, ਹਾਂਜੀ, ਆਪਣੀ ਹੋ ਗਈ ਆ ਫੁੱਲ ਤਿਆਰੀ ਤੇ ਹੁਣ ਆਪਾਂ ਕਰ ਰਹੇ ਹਾਂਗੇ ਵੇਟ। ਦੇਖੋ, ਬੈੱਡ ਸ਼ੀਟ ਵਗੈਰਾ ਨਿਊ ਆਪਾਂ ਇਹ ਵਿਛਾਤੀ, ਬੱਚੇ ਹੈਲੋ ਕਰ ਰਹੇ ਨੇ, ਨੂਰ ਆਪਣੀ ਉੱਧਰ ਹੈਗੀ। ਤੇ ਲਓ ਜੀ, ਸੈਟਿੰਗ ਆਪਣੀ ਸਾਰੀ ਹੋ ਗਈ, ਹੁਣ ਮੈਂ ਤੁਹਾਨੂੰ ਦਿਖਾਉਣੀ ਆ ਕਿਚਨ। ਲਓ ਜੀ, ਨੂਰ ਵੀ ਆ, ਨੂਰ ਵੀ ਆ ਗਿਆ ਆਪਣਾ। ਨੂਰ ਦੀ ਫਰਾਕ ਦੇਖੋ, ਨੂਰ ਨਿਊ ਫਰਾਕ ਦਿਖਾ ਆਪਣੀ ਪੁੱਤ, ਦੇਖੀ ਘੁੰਮੀ ਘੁੰਮੀ ਜਾਂਦੀ ਆ। ਦਿਖਾਣਾ ਫਰਾਕ ਆਪਣੀ। ਇੰਨਾ ਜ਼ਿਆਦਾ ਇਹਨੂੰ ਚਾਅ ਹੋਇਆ ਪਿਆ, ਬਹੁਤ ਜ਼ਿਆਦਾ ਨਾ ਭੱਜੀ ਫਿਰਦੇ ਕਿਹੜੇ ਵੇਲੇ ਦੀ ਨਵੀਂ ਫਰਾਕ ਪਾ ਕੇ ਉਹ ਲੱਗੀ ਹੋਈ ਆ। ਤੇ ਮੈਂ ਤੁਹਾਨੂੰ ਦਿਖਾਉਣੀ ਆ ਕਿਚਨ 'ਚ। ਤੇ ਇੱਧਰ ਆਪਾਂ ਨੇ ਬਣਾ ਲਏ ਹੈਗੇ ਚਾਵਲ, ਚੌਲ ਬਣਾ ਲਏ ਤੇ ਨਾਲ ਆਪਾਂ ਬਣਾਈ ਆ ਮਟਰ ਪਨੀਰ ਦੀ ਸਬਜ਼ੀ। ਤੇ ਦੇਖੋ, ਮਟਰ ਪਨੀਰ ਦੀ ਸਬਜ਼ੀ ਬਣਾ ਲਈ ਤੇ ਆਪਾਂ ਕਰ ਲਿਆ ਦਹੀਂ ਤਿਆਰ, ਉਹ ਮੈਂ ਰੱਖਤਾ ਫਰਿੱਜ ਦੇ ਵਿੱਚ। ਤੇ ਬਾਕੀ ਆਪਣਾ ਆਟਾ ਰਹਿ ਗਿਆ, ਆਟਾ ਆਪਾਂ ਥੋੜ੍ਹਾ ਜਿਹਾ ਠਹਿਰ ਕੇ ਗੁੰਨਦੇ, ਕਿਉਂਕਿ ਨਾ ਗਰਮੀ ਦੇ ਮੌਸਮ ਕਰਕੇ ਸਿੱਕਰੀ ਜਿਹੀ ਆ ਜਾਂਦੀ ਹੈਗੀ ਬਹੁਤ ਜ਼ਿਆਦਾ ਹੈ ਨਾ, ਤਾਂ ਕਰਕੇ ਮੈਂ ਕਿਹਾ ਫਿਰ ਉਹਦੀ ਗੁੰਨਾਂਗੇ ਆਪਾਂ ਆਟਾ ਤਾਂ। ਤੇ ਕੱਪੜੇ ਦੇਖੋ, ਮੈਂ ਕੁਛ ਹੁਣ ਸੁੱਕਣੇ ਪਾ ਕੇ ਆਈ ਹਾਂ, ਕੁਛ ਆਪਾਂ ਨੇ ਲਾਹ ਲਾ ਕੇ ਜਿਹੜੇ ਧਰਤੇ ਸਾਰੇ ਅੰਦਰ। ਇਹ ਸਾਰਾ ਬੈੱਡ ਸ਼ੀਟ ਸੀਗੀਆਂ ਦੋ ਤਿੰਨ ਭਰੀਆਂ ਪਈਆਂ। ਹੁਣ ਬਸ ਆਪਾਂ ਬੇਟੇ ਵੇਟ ਹੀ ਕਰ ਰਹੇ, ਜਦੋਂ ਕਿ ਗੱਡੀ ਲੱਗਦੀ ਮੈਨੂੰ ਇੱਦਾਂ ਹੋ ਜਾਂਦਾ ਵੀ ਆ ਗਏ। ਤੇ ਚਲੋ ਜੀ, ਮੈਂ ਤੁਹਾਨੂੰ ਦਿਖਾ ਕੇ ਅਪਡੇਟ ਦੇਤੀ ਨਵੀਂ ਵੀ ਆਪਾਂ ਨੇ ਤਿਆਰੀ ਕਰ ਲਈ ਹੈ ਨਾ। ਬਸ ਹੁਣ ਜਸਟ ਆਪਾਂ ਵੇਟ ਕਰ ਰਹੇ ਹਾਂ ਵੀ ਕਦੋਂ ਆਉਣ ਤੇ ਆਪਾਂ ਮਿਲੀਏ ਹੈ ਨਾ। ਬਹੁਤ ਜ਼ਿਆਦਾ ਚਾਅ ਹੁੰਦਾ ਜਦੋਂ ਆਪਣੇ ਤੇ ਪੇਕਿਆਂ ਪੇਕਿਆਂ 'ਚੋਂ ਕੋਈ ਆਉਂਦਾ। ਵੈਸੇ ਚਾਅ ਤਾਂ ਇੱਧਰਲੀ ਫੈਮਿਲੀ 'ਚੋਂ ਕੋਈ ਆਵੇ ਬਹੁਤ ਜ਼ਿਆਦਾ ਹੁੰਦਾ ਸਾਨੂੰ, ਸਾਡਾ ਨੇਚਰ ਇੱਦਾਂ ਦਾ ਹੈ ਹੀ ਨਹੀਂ। ਤੇ ਬਾਕੀ ਹੁੰਦਾ ਨਾ ਤਾਇਆ ਜੀ ਉਹਨਾਂ ਨਾਲ ਥੋੜ੍ਹਾ ਜਿਹਾ ਮੇਰਾ ਲਿੰਕ ਮੇਰਾ ਲਿੰਕ ਜਿਹੜਾ ਹੈਗਾ ਜ਼ਿਆਦਾ ਜੁੜਿਆ। ਚਲੋ ਜੀ, ਆਪਾਂ ਹੁਣ ਕਰ ਰਹੇ ਹਾਂ ਵੇਟ। ਬਹੁਤ ਜ਼ਿਆਦਾ ਚਾਅ ਚੜ੍ਹਿਆ ਪਿਆ ਬੱਚਿਆਂ ਨੂੰ ਅੱਡ, ਮੈਨੂੰ ਮੈਨੂੰ ਤਾਂ ਬਹੁਤ ਜ਼ਿਆਦਾ ਚਾਅ ਗਾ। ਤੇ ਚਲੋ ਜੀ, ਆਪਾਂ ਹੁਣ ਬਸ ਆਟਾ ਵਗੈਰਾ ਮੈਂ ਦੇਖਦੀ ਹਾਂ ਵੀ ਚਲੋ ਗੁੰਨ ਕੇ ਰੱਖ ਲੈਂਦੇ ਹੈਗੇ। ਜਦੋਂ ਆ ਗਏ ਆਪਾਂ ਚਾਹ ਪਾਣੀ ਦੇ ਕੇ ਫੇਰ ਹੀ ਰੋਟੀ ਬਣਾਵਾਂਗੇ ਨਾ, ਪਹਿਲਾਂ ਤਾਂ ਚਲੋ ਚਾਹ ਪਾਣੀ ਦੇਣੀ ਆ, ਤਾਂ ਕਰਕੇ ਮੈਂ ਆਟਾ ਨਹੀਂ ਗੁੰਨਿਆ ਹਾਲੇ। ਤੇ ਚਲੋ ਜੀ, ਜਦੋਂ ਆ ਗਏ ਤੁਹਾਨੂੰ ਵੀ ਜ਼ਰੂਰ ਮਿਲਾਉਂਗੀ, ਜੇ ਕੈਮਰੇ ਦੇ ਵਿੱਚ ਆਉਣਾ ਚਾਹੁੰਦੇ ਹੋਏ ਤਾਂ। ਆਪਾਂ ਕਿਸੇ ਨੂੰ ਫੋਰਸ ਨਹੀਂ ਕਰਦੇ ਹੈਗੇ। ਲਓ ਜੀ, ਇੱਧਰ ਹੋ ਰਹੀ ਹੈ ਨੂਰ ਦੀ ਤਿਆਰੀ, ਨਾਨੂ ਉਹਨਾਂ ਦੇ ਆਉਣ ਦੇ ਚਾਅ 'ਚ ਹੈ ਨਾ। ਦੇਖੋ ਜੀ, ਨੂਰ ਨੇ ਲਾਈਆਂ ਛੋਟੀਆਂ ਛੋਟੀਆਂ ਸੂਈਆਂ। ਨੂਰ, ਇੱਧਰ ਦੇਖੀ ਪੁੱਤ, ਹਾਏ ਕਰਦੇ ਸਾਰਿਆਂ ਨੂੰ।
ਹਾਈ ਕਰੋ।
ਹੈਲੋ।
ਪਤਾ ਨਹੀਂ ਇਹਨੂੰ ਕੀ ਹੋ ਜਾਂਦਾ। ਇੱਕ ਉੱਪਰਲੀ ਸਾਈਡ ਤੋਂ ਲਾ ਦੇਣੀ ਸੀ, ਇੱਕ ਨੀਚੇ, ਇੱਕ ਬਹੁਤ ਆ, ਨਹੀਂ ਦੋ ਲਾ ਵਾਲੀ ਉਹ ਹੋ।
ਹਾਂਜੀ, ਇੱਥੇ ਆ ਗਏ ਸੀਗੇ ਜਾਣੀ ਆਪਣੇ ਤਾਇਆ ਜੀ, ਤਾਈ ਜੀ, ਦੋਨੇ ਮੇਰੇ ਭਰਾ ਦੋਨੇ ਆ ਗਏ ਸੀਗੇ। ਅਤੇ ਬਸ ਚਾਹ ਵਗੈਰਾ ਪੀਣ ਤੋਂ ਬਾਅਦ ਨਾਲ ਦੀ ਨਾਲ ਮੈਂ ਥੋੜ੍ਹਾ ਟਾਈਮ ਬੈਠੀ ਉਹਨਾਂ ਕੋਲ, ਫਿਰ ਮੈਂ ਰੋਟੀ ਦੀ ਲੱਗ ਗਈ ਸੀ ਤਿਆਰੀ ਕਰਨ। ਅਤੇ ਇੱਥੇ ਦੇਖੋ ਤਾਈ ਜੀ ਹੈ ਨਾ ਮੇਰੇ ਨਾਲ ਹੀ ਆ ਕੇ ਲੱਗ ਗਏ ਸੀ। ਮੈਂ ਕਦੇ ਵੀ ਜਾਣੀ ਇਹਨਾਂ ਨਾਲ ਸਾਡਾ ਰਿਸ਼ਤਾ ਨਾ ਤਾਈ ਵਾਲਾ ਨਹੀਂ ਹੈਗਾ ਜਾਂ ਇਹਨਾਂ ਨੇ ਮੈਨੂੰ ਸਮਝਿਆ ਹੋਵੇ ਹੈ ਨਾ, ਅਤੇ ਸਾਡਾ ਰਿਸ਼ਤਾ ਮਾਂ ਧੀ ਵਾਲਾ ਹੈਗਾ, ਕਿਉਂਕਿ ਮੈਂ ਇਹਨਾਂ ਕੋਲ ਰਹਿੰਦੀ ਰਹੀ ਹਾਂ। ਸਾਡਾ ਮੋਹ ਪਿਆਰ ਬਹੁਤ ਜ਼ਿਆਦਾ ਹੈਗਾ ਆਪਸ ਦੇ ਵਿੱਚ। ਅਸੀਂ ਕਦੇ ਵੀ ਇਹ ਚੀਜ਼ ਨੂੰ ਲੈ ਕੇ ਫਰਕ ਨਹੀਂ ਸਮਝਿਆ ਅਤੇ ਨਾ ਹੀ ਮੇਰੇ ਕਦੇ ਭਰਾਵਾਂ ਨੇ ਹੈ ਨਾ। ਅਤੇ ਲਓ ਜੀ, ਇੱਥੇ ਨੂਰ ਨੂੰ ਕਰ ਰਹੇ ਸੀ ਨੂਰ ਨਾਲ ਮਸਤੀ, ਤਾਇਆ ਜੀ ਬੈਠੇ ਸੀ, ਪਾਪਾ ਜੀ ਅਤੇ ਨਾਲ ਦੋਨੇ ਮੇਰੇ ਭਰਾ। ਅਤੇ ਹੁਣ ਅਸੀਂ ਚਲੇ ਗਏ ਸੀ ਦੂਜੇ ਘਰੇ। ਲਓ ਜੀ, ਉੱਧਰੋਂ ਆ ਕੇ ਇੱਥੇ ਮੈਂ ਬਣਾ ਲਈ ਸੀ ਚਾਹ, ਕਿਉਂਕਿ ਟਾਈਮ ਇੱਥੇ ਹੋ ਗਿਆ ਸੀ ਤਕਰੀਬਨ ਸਾਢੇ ਚਾਰ, ਚਾਰ ਦਾ ਟਾਈਮ ਹੋ ਗਿਆ ਸੀ। ਹਾਂਜੀ, ਅਤੇ ਇੱਥੇ ਅਸੀਂ ਬੈਠ ਕੇ ਲੱਗੇ ਹੋਏ ਸੀ ਗੱਲਾਂ ਕਰਨ, ਤਾਇਆ ਜੀ ਅਤੇ ਪਾਪਾ ਜੀ ਬੈਠ ਗਏ ਸੀ ਬਾਹਰਲੀ ਸਾਈਡ। ਅਤੇ ਲਓ ਜੀ, ਇੱਥੇ ਵੱਜ ਗਏ ਸੀਗੇ ਪੰਜ ਅਤੇ ਉਹ ਲੱਗੇ ਸੀ ਜਾਣ। ਕਿਵੇਂ ਦਾ ਲੱਗਿਆ ਤੁਹਾਨੂੰ ਮੇਰੀ ਫੈਮਿਲੀ ਨਾਲ ਮਿਲ ਕੇ, ਜ਼ਰੂਰ ਕਮੈਂਟ ਕਰਕੇ ਦੱਸਿਓ ਹੈ ਨਾ। ਅਤੇ ਲਓ ਜੀ, ਇੱਥੇ ਲੱਗੇ ਹੋਏ ਸੀਗੇ ਜਾਣ ਅਤੇ ਇੱਥੇ ਨਾਲ ਆਪਣੀ ਜੱਸ ਵੀ ਹੈਗੀ, ਉਹ ਵੀ ਲੱਗੀ ਹੋਈ ਸੀਗੀ ਜਾਣ ਨਾਲ ਇਹਨਾਂ ਦੇ। ਤਾਇਆ ਜੀ ਕਹਿੰਦੇ ਮੈਨੂੰ ਲੈ ਕੇ ਜਾਣੀ ਹੈਗੀ ਨਾਲ। ਜਦੋਂ ਫਿਰ ਮਾਂ ਪਿਓ ਕਹੇ ਆਪਾਂ ਮਨਾ ਵੀ ਨਹੀਂ ਕਰ ਸਕਦੇ ਹੈ ਨਾ, ਕਿਉਂਕਿ ਆਪਣੇ ਨਾਲੋਂ ਜ਼ਿਆਦਾ ਹੱਕ ਆ ਉਹਨਾਂ ਦਾ। ਅਤੇ ਲਓ ਜੀ, ਤੁਸੀਂ ਵੀ ਮਿਲੋ ਯਾਨੀ ਸਾਡੇ ਪਰਿਵਾਰ ਨੂੰ। ਬਸ ਉਹ ਲੱਗੇ ਹੋਏ ਸੀਗੇ ਜਾਣ, ਮੈਂ ਕਿਹਾ ਚਲੋ ਗੱਡੀ ਤੱਕ ਆਪਾਂ ਉਹਨਾਂ ਨੂੰ ਛੱਡ ਆਉਂਦੇ ਆਂਗੇ। ਇੱਥੇ ਟਾਈਮ ਸ਼ਾਇਦ ਹਾਂਜੀ ਪੰਜ ਦਾ ਟਾਈਮ ਆ ਜਿਹੜਾ ਇੱਥੇ ਹੋ ਗਿਆ ਸੀ, ਪੰਜ ਵੱਜ ਗਏ ਸੀਗੇ। ਅਤੇ ਨੂਰ ਨਾ ਹਿੰਡ ਕਰ ਰਹੀ ਸੀ, ਨੂਰ ਕਹਿੰਦੀ ਵੀ ਮੈਂ ਨਾ ਜਾਣ ਨਹੀਂ ਦੇਣਾ ਹੈਗਾ। ਕਦੇ ਇਹ ਪਿੱਛੇ ਭੱਜਦੀ ਸੀ, ਕਦੇ ਇਹ ਕਿੱਧਰ ਭੱਜਦੀ ਸੀ, ਕਹਿੰਦੀ ਮੈਂ ਜਾਣ ਨਹੀਂ ਦੇਣਾ ਹੈਗਾ ਇਹਨਾਂ ਨੂੰ। ਅਤੇ ਲਓ ਜੀ, ਬਸ ਆਪਾਂ ਇੱਥੇ ਆਪਣੀ ਜਿਹੜੀ ਵੀਡੀਓ ਦਾ ਕਰਦੇ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਜੇਕਰ ਕੋਈ ਕਮੀ ਪੇਸ਼ੀ ਹੁੰਦੀ ਆ ਉਹ ਵੀ ਪਲੀਜ਼ ਜ਼ਰੂਰ ਆਪਣੀ ਛੋਟੀ ਭੈਣ ਸਮਝ ਕੇ ਜ਼ਰੂਰ ਦੱਸਿਆ ਕਰੋ, ਛੋਟੀ ਜਾਂ ਵੱਡੀ ਭੈਣ ਸਮਝ ਕੇ ਜ਼ਰੂਰ ਦੱਸਿਆ ਕਰੋ, ਕਿਉਂਕਿ ਆਪਾਂ ਸਾਰਾ ਕੁਛ ਸਿੱਖੇ ਨਹੀਂ ਹੁੰਦੇ ਹੈ ਨਾ। ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜਾ ਆਪਾਂ ਨੂੰ ਦੱਸੇ ਤੋਂ ਪਤਾ ਲੱਗਦਾ ਹੁੰਦਾ। ਅਤੇ ਲਓ ਜੀ, ਬਸ ਇੱਥੇ ਹੁਣ ਚਲੇ ਜਾਣਗੇ ਇਹ ਅਤੇ ਆਪਾਂ ਲੱਗਾਂਗੇ ਆਪਣੇ ਅਗਲੇ ਕੰਮ ਧੰਦਿਆਂ 'ਤੇ।